ਸਾਰੇ YouTube ਵੀਰਾਂ ਨੂੰ ਪਿਆਰ ਭਰੀ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵੀਰ ਨੇ ਕਮੈਂਟ ਕੀਤਾ ਹੈ ਮੇਰੀ ਇੱਕ ਵੀਡੀਓ ਦੇ ਉੱਤੇ। ਸੋ ਉਹਦਾ ਮੈਂ ਜਿਹੜਾ ਜਵਾਬ ਦੇਣ ਵਾਸਤੇ ਵੀਡੀਓ ਬਣਾਈ ਹੈ। ਉਹਨੇ ਲਿਖਿਆ ਹੈ, ਬਾਬਾ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਦਵਾਈ ਇਹੋ ਜਿਹੀ ਦੱਸੋ ਜਿਹੜਾ ਕੋਈ ਗਰੀਬ ਬੰਦਾ ਵੀ ਖਾ ਸਕੇ। ਐਨੀ ਮਹਿੰਗੀ ਕਸਤੂਰੀ ਗਰੀਬ ਬੰਦਾ ਨਹੀਂ ਖਾ ਸਕਦਾ। ਸੋ ਇਹ ਗੱਲ ਬਿਲਕੁਲ ਠੀਕ ਉਹਨਾਂ ਨੇ ਕੀਤੀ ਹੈ, ਕਸਤੂਰੀ ਬਹੁਤ ਮਹਿੰਗੀ ਹੁੰਦੀ ਹੈ। ਸੋ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ ਹੈ ਕਿ ਇੰਨੀ ਮਹਿੰਗੀ ਦਵਾਈ ਨੂੰ ਤਿਆਰ ਕਰਨਾ ਜਾਂ ਕਿਸੇ ਤੋਂ ਕਰਵਾਉਣਾ। ਸੋ ਅੱਜ ਕੱਲ੍ਹ ਜਿਹੜੀ ਮਰਦਾਨਾ ਤਾਕਤ ਦੀ ਪ੍ਰੋਬਲਮ ਹੈਗੀ ਆ, ਜਿਹੜੀ ਕਮਜ਼ੋਰੀ ਦੀ ਪ੍ਰੋਬਲਮ ਆ, ਧਾਤ ਪੈਣੀ, ਸੁਪਨ ਦੋਸ਼ ਹੋਣਾ ਜਾਂ ਲਿੰਗ ਦਾ ਢਿੱਲਾਪਨ, ਸਟੈਂਡਿੰਗ ਨਹੀਂ, ਇਹੋ ਜਿਹੀਆਂ ਜਿਹੜੀਆਂ ਮਰਦਾਨਾ ਤਾਕਤ ਦੀਆਂ ਕਮਜ਼ੋਰੀਆਂ ਹੁੰਦੀਆਂ, ਇਹ ਅੱਜ ਕੱਲ੍ਹ ਛੋਟੀ ਉਮਰ ਤੋਂ ਸ਼ੁਰੂ ਹੋ ਜਾਂਦੀਆਂ। ਛੋਟੀ ਉਮਰ ਤੋਂ ਜਦੋਂ ਬਿਮਾਰੀ ਸ਼ੁਰੂ ਹੁੰਦੀ ਆ, ਫਿਰ ਇਹ ਵੱਡੀ ਉਮਰ ਤੱਕ ਤੇ ਬਹੁਤ ਵੱਧ ਜਾਂਦੀ ਆ। ਨਾਮਰਦੀ ਪੰਜਾਬ ਦੇ ਵਿੱਚ ਜਾਂ ਬਾਹਰ ਵੀ ਆਪਾਂ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਇਹ ਜਿਹੜੀ ਪ੍ਰੋਬਲਮ ਆ, ਇਹ ਅੱਜ ਦੇ ਲੋਕਾਂ ਨੂੰ ਜਿਹੜੀ ਫੇਸ ਕਰਨੀ ਪੈ ਰਹੀ, ਕਿਉਂਕਿ ਇਹਦਾ ਜਿਹੜਾ ਮੁੱਖ ਕਾਰਨ ਹੈਗਾ ਆ, ਉਹ ਸਾਡਾ ਖਾਣਾ ਪੀਣਾ ਆ, ਜਿਹੜਾ ਅਸੀਂ ਖਾਂਦੇ ਪੀਂਦੇ ਆ, ਫਾਸਟ food ਵਗੈਰਾ ਜਾਂ ਚੰਗੀ ਆਪਾਂ ਜਿਹੜੀ ਸਾਡੀ ਖੁਰਾਕ ਨਹੀਂ ਚੰਗੀ ਹੈਗੀ, ਰਿਫਾਈਨਡ ਵਗੈਰਾ ਖਾਂਦੇ ਆ, ਔਰ ਸਾਡੀਆਂ ਹੈਬਿਟਾਂ, ਜਿਹੜੇ ਮਾੜੇ ਸਾਡੇ ਸੁਭਾਅ ਆ, ਉਹ ਵੀ ਕਿਤੇ ਨਾ ਕਿਤੇ ਇਹਦਾ ਜਿਹੜਾ ਨਾਮਰਦੀ ਦਾ ਜਿਹੜਾ ਕਾਰਨ ਆ, ਉਹ ਜ਼ਿਆਦਾ ਬਣਦੇ ਆ। ਸੋ ਇਸ ਕਰਕੇ ਗੱਲ ਤੇ ਬਹੁਤ ਵੱਡੀ ਆ, ਜੇ ਮੈਂ ਫਿਰ ਕਰਨ ਲੱਗਾ ਤੇ ਫਿਰ ਬਹੁਤ ਵੱਡੀ ਵੀਡੀਓ ਬਣ ਜਾਣੀ ਆ। ਸੋ ਮੈਂ ਚੰਦ ਮਿੰਟਾਂ 'ਚ ਹੀ ਇਹ ਗੱਲ ਖਤਮ ਕਰਨੀ ਚਾਹੁੰਦਾ, ਤਾਂ ਕਿ ਜਿਹੜੇ ਦੇਖਣ ਸੁਣਨ ਵਾਲੇ ਉਹ ਛੇਤੀ ਇਸ ਚੀਜ਼ ਦਾ ਲਾਹਾ ਪ੍ਰਾਪਤ ਕਰ ਸਕਣ। ਸੋ ਜਿਵੇਂ ਇਸ ਵੀਰ ਨੇ ਪੁੱਛਿਆ ਕਿ ਕੋਈ ਇਹੋ ਜਿਹਾ ਨੁਸਖਾ ਦੱਸੋ ਜਿਹੜਾ ਗਰੀਬ ਬੰਦਾ ਵੀ ਬਣਾ ਸਕੇ, ਪਰ ਇਹ 'ਚ ਥੋੜ੍ਹਾ ਜਿਹਾ ਫਿਰ ਕੰਪਰੋਮਾਈਜ਼ ਤੇ ਹੋ ਹੀ ਜਾਂਦਾ ਨਾ ਜੀ। ਇੱਕ ਮਹਿੰਗੀ ਚੀਜ਼ ਆ, ਉਹਦੀ ਕੁਆਲਿਟੀ ਵੀ ਵੱਡੀ ਆ, ਠੀਕ ਹੈ, ਇੱਕ ਫਿਰ ਥੋੜ੍ਹੀ ਸਸਤੀ ਚੀਜ਼ ਹੋ ਜਾਣੀ, ਉਹਦੀ ਥੋੜ੍ਹੀ ਜਿਹੀ ਕੁਆਲਿਟੀ ਵੀ ਘਟ ਜਾਣੀ, ਉਹਦੇ ਗੁਣ ਵੀ ਘਟ ਜਾਣੇ ਆ, ਉਹਦਾ ਅਸਰ ਵੀ ਘਟ ਜਾਣਾ ਆ, ਸੋ ਉਹਦਾ ਜਿਹੜਾ ਫਾਇਦਾ ਆ ਉਹ ਵੀ ਇੱਕ ਡਿਫਰੈਂਟ ਵੱਖਰਾ ਹੋ ਜਾਣਾ ਆ। ਸੋ ਇਸ ਕਰਕੇ ਜਿੱਦਾਂ ਕਹਿ ਲਓ ਕਿ 50-60% ਇਹ ਜਿਹੜੀ ਮੈਡੀਸਨ ਹੈ, ਜਿਹੜਾ ਮੈਂ ਨੁਸਖਾ ਦੱਸਣ ਲੱਗਾ, ਉਹ ਮਰਦਾਨਾ ਕਮਜ਼ੋਰੀ ਦੇ ਉੱਤੇ ਅਸਰ ਕਰੂਗੀ। ਇਹਦਾ ਇਹੀ ਹੈ ਕਿ ਆਪਾਂ ਇਹ ਵੱਧ ਸਮਾਂ ਜਿਹੜੀ ਆ ਲੈ ਲੈਣੀ ਆ, ਕੋਈ ਲਗਭਗ 3-4 ਮਹੀਨੇ ਲਗਾਤਾਰ ਇਹ ਜਿਹੜੀ ਮੈਡੀਸਨ ਆ ਉਹ ਤੁਸੀਂ ਬਣਾ ਕੇ ਲੈ ਸਕਦੇ ਆ। ਸੋ ਇਹਦਾ ਜਿਹੜਾ ਨੁਸਖਾ ਆ ਉਹ ਇਸ ਪ੍ਰਕਾਰ ਦੇ ਨਾਲ ਹੈਗਾ ਆ। ਛੋਟਾ ਗੋਖਰੂ 10 ਗ੍ਰਾਮ, ਵੱਡਾ ਗੋਖਰੂ 10 ਗ੍ਰਾਮ, ਅਸਗੰਧ 10 ਗ੍ਰਾਮ, ਕੌਂਚ ਦੇ ਬੀਜ 10 ਗ੍ਰਾਮ, ਤੁਲਸੀ ਪੱਤਾ 40 ਗ੍ਰਾਮ, ਕਿੱਕਰ ਦਾ ਗੂੰਦ 20 ਗ੍ਰਾਮ। ਸੋ ਇਹ ਕੁੱਲ ਮਿਲਾ ਕੇ ਛੇ ਚੀਜ਼ਾਂ ਹੋ ਗਈਆਂ ਜੀ। ਛੇ ਚੀਜ਼ਾਂ ਇਹ ਪੰਸਾਰੀ ਤੋਂ ਮਿਲ ਜਾਣੀਆਂ ਤੇ ਇਹਦਾ ਜਿਹੜਾ ਵਜ਼ਨ ਆ ਸਾਰੀਆਂ ਚੀਜ਼ਾਂ ਦਾ, ਉਹ 100 ਗ੍ਰਾਮ ਹੋ ਗਿਆ ਲਗਭਗ। ਇਹ ਤੁਹਾਡੀ 10 ਕੁ ਦਿਨਾਂ ਦੀ ਮੈਡੀਸਨ ਜਿਹੜੀ ਆ ਉਹ ਤਿਆਰ ਹੋ ਜਾਣੀ ਆ। ਇਹ ਸਾਰੀਆਂ ਚੀਜ਼ਾਂ ਲਿਆ ਕੇ ਇਹਨਾਂ ਦੇ ਵਿੱਚ ਕੋਈ ਵੀ ਐਸੀ ਚੀਜ਼ ਨਹੀਂ ਆ ਜਿਹੜੀ ਮਿਕਸੀ ਦੇ ਵਿੱਚ ਪੀਸ ਨਾ ਹੋਵੇ।
ਪੰਸਾਰੀ ਦਿਓ ਸਾਬਤੀਆਂ ਚੀਜ਼ਾਂ ਲੈ ਆਉਣੀਆਂ, ਸਾਬਤੀਆਂ ਲਿਆ ਕੇ ਆਪਣੇ ਘਰ ਮਿਕਸੀ ਦੇ ਵਿੱਚ ਵੱਡੇ ਜੱਗ ਦੇ ਵਿੱਚ ਪੀਹ ਕੇ ਫਿਰ ਛੋਟੇ ਜੱਗ ਦੇ ਵਿੱਚ ਚੰਗੀ ਤਰ੍ਹਾਂ ਇਸ ਦਾ ਜਿਹੜਾ ਆ ਉਹ ਪਾਊਡਰ ਬਣਾ ਲੈਣਾ। ਅੱਧਾ ਚਮਚਾ ਸਵੇਰੇ ਸ਼ਾਮ ਕੋਸੇ ਦੁੱਧ ਦੇ ਨਾਲ ਇਹਦਾ ਆਪਾਂ ਜਿਹੜਾ ਮੈਡੀਸਨ ਦਾ ਲੈਣਾ। ਹੋ ਸਕੇ ਤੇ ਨਾਲ ਜਿਹੜਾ ਗਾਂ ਦਾ desi ਘੇ ਹੁੰਦਾ ਆ, ਅੱਜ ਕੱਲ੍ਹ ਪਿਓਰ ਤਾਂ ਕਿਤੇ ਮਿਲਦਾ ਨਹੀਂ ਹੈ, ਇਹ ਕੰਪਨੀਆਂ ਦੇ ਆਉਂਦੇ ਆ, ਜਿੱਦਾਂ ਅਮੁਲ ਦਾ ਆਉਂਦਾ ਆ ਜਾਂ ਵੇਰਕੇ ਦਾ ਆਉਂਦਾ ਆ। ਸੋ ਜਿਹੜੀ ਵੀ ਕੰਪਨੀ ਦਾ ਤੁਹਾਨੂੰ ਸੂਤ ਲੱਗੇ, ਉਹ ਕੰਪਨੀ ਦਾ ਇੱਕ ਪਾਈਆ ਤੁਸੀਂ ਜਿਹੜਾ ਗਾਂ ਦਾ desi ਘੇ ਹੈਗਾ ਉਹ ਲੈ ਲੈਣਾ। ਇੱਕ ਚਮਚਾ ਘੇ ਦਾ ਜਿਹੜਾ ਜਾਂ ਅੱਧਾ ਚਮਚਾ ਘੇ ਦਾ ਦਾਲ ਸਬਜ਼ੀ ਦੇ ਵਿੱਚ ਪਾ ਕੇ ਜ਼ਰੂਰ ਵਰਤਣਾ ਸ਼ੁਰੂ ਕਰੋ ਤੇ ਇੱਕ ਧੁੰਨੀ ਨੂੰ ਲਾਓ। ਜਿਹੜਾ desi ਗਾਂ ਦਾ ਘੇ ਆ ਨਾ, ਇਹ ਧੁੰਨੀ ਨੂੰ ਵੀ ਲਾਓ। ਸੋ ਇਹਦੇ ਨਾਲ ਜਿਹੜੀ ਮਰਦਾਨਾ ਤਾਕਤ ਦੀ ਕਮਜ਼ੋਰੀ ਆ, ਉਹ ਦਿਨ ਬਾ ਦਿਨ ਹੌਲੀ ਹੌਲੀ step by step, step by step ਘਟਣੀ ਸ਼ੁਰੂ ਹੋ ਜਾਊਗੀ, ਫਰਕ ਪੈਣਾ ਸ਼ੁਰੂ ਹੋ ਜਾਊਗਾ। ਜਿਹੜਾ ਫਰਕ ਆ ਉਹ ਆਪਣੇ ਆਪ ਹੀ ਤੁਹਾਨੂੰ ਦਿਸਣ ਲੱਗ ਪੈਣਾ ਕਿ ਹਾਂ, ਇਸ ਨੁਸਖੇ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਰਕ ਪਿਆ। ਸੋ ਇਸ ਪ੍ਰਕਾਰ ਦੇ ਨਾਲ ਇਹ ਜਿਹੜਾ ਨੁਸਖਾ ਹੈਗਾ, ਇਹ ਤੁਸੀਂ ਤਿਆਰ ਕਰਕੇ ਇਹਦਾ ਜਿਹੜਾ ਤੁਸੀਂ ਲਾਹਾ ਆ ਉਹ ਲੈ ਸਕਦੇ ਹੋ ਸਵੇਰੇ ਸ਼ਾਮ। ਸੋ ਇਹਦੇ ਨਾਲ ਜਿਹੜੇ ਪਰਹੇਜ਼ ਹਨ, ਉਹ ਖੱਟੀਆਂ ਤੇ ਤਲੀਆਂ ਚੀਜ਼ਾਂ ਦੇ ਜ਼ਿਆਦਾ ਪਰਹੇਜ਼ ਹੁੰਦੇ ਆ। ਖੱਟੀਆਂ ਚੀਜ਼ਾਂ ਨਹੀਂ ਜ਼ਿਆਦਾ ਖਾਣੀਆਂ ਚਾਹੀਦੀਆਂ, ਤਲੀਆਂ ਚੀਜ਼ਾਂ, ਫਾਸਟ food ਵਗੈਰਾ ਨਹੀਂ ਜ਼ਿਆਦਾ ਜ਼ਿਆਦਾ ਖਾਣੇ ਚਾਹੀਦੇ ਹੈ। ਸੋ ਇਸ ਪ੍ਰਕਾਰ ਦੇ ਨਾਲ ਇਹ ਹੈ। ਸੋ ਇਸ ਨੁਸਖੇ ਦੇ ਨਾਲ ਲਗਭਗ ਸਟੈਂਡਿੰਗ ਪਾਵਰ ਦੀ ਪ੍ਰੋਬਲਮ ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਊਗੀ। ਜਿਨ੍ਹਾਂ ਨੂੰ ਸਟੈਂਡਿੰਗ ਪਾਵਰ ਦੀ ਪ੍ਰੋਬਲਮ ਆਉਂਦੀ ਆ, ਉਹ ਬਿਲਕੁਲ ਢਿੱਲੇਪਨ ਦੀ ਜਿਨ੍ਹਾਂ ਨੂੰ ਸ਼ਿਕਾਇਤ ਰਹਿੰਦੀ ਆ, ਉਹ ਬਿਲਕੁਲ ਠੀਕ ਹੋਣੀ ਇਸ ਨੁਸਖੇ ਦੇ ਨਾਲ ਸ਼ੁਰੂ ਹੋ ਜਾਊਗੀ। ਸੋ ਬਾਕੀ ਇਹਦੇ ਨਾਲ ਜਿਨ੍ਹਾਂ ਨੂੰ ਸ਼ੁਕਰਾਣੂਆਂ ਦੀ ਪ੍ਰੋਬਲਮ ਆ, ਉਹ ਵੀ ਜਿਹੜੀ ਠੀਕ ਹੋਣੀ ਸ਼ੁਰੂ ਹੋ ਜਾਊਗੀ। ਸੋ ਮੈਨੂੰ ਇੱਕ ਹੋਰ ਵੀਰ ਨੇ ਸਵਾਲ ਕੀਤਾ ਸੀ ਕਿ ਮੇਰੇ ਲਿੰਗ ਦਾ ਬਹੁਤ ਪਤਲਾਪਨ ਆ ਤੇ ਸੁੱਕਿਆ ਲਿੰਗ ਆ ਮੇਰਾ, ਸੋ ਮੇਰੇ ਲਿੰਗ ਦੀ ਕਮਜ਼ੋਰੀ ਦੀ ਉਹ ਕਹਿੰਦਾ ਮੈਨੂੰ ਬਹੁਤ ਵੱਡੀ ਪ੍ਰੋਬਲਮ ਆ। ਸੋ ਉਹਨੇ ਵੀ ਇੱਕ ਬੇਨਤੀ ਕੀਤੀ ਹੈ ਕਿ ਮੈਨੂੰ ਇਹ ਇਲਾਜ ਜਿਹੜਾ ਹੈ ਦੱਸੋ। ਸੋ ਉਹ ਜਿਹੜਾ ਇਲਾਜ ਆ ਮੈਂ ਅਗਲੀ ਵੀਡੀਓ 'ਚ ਦੱਸੂਗਾ। ਸੋ ਜਿਨ੍ਹਾਂ ਨੇ ਇਹ ਇਲਾਜ ਜਾਣਨੇ ਹੋਣ ਜਾਂ ਇਲਾਜ ਪੁੱਛਣੇ ਹੋਣ, ਸੋ ਉਹ ਕਮੈਂਟ ਵੀ ਕਰ ਸਕਦੇ ਹਨ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹਨ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਜੁੜ ਸਕਦੇ ਹਨ, ਤਾਂ ਜੋ ਤੁਹਾਡੇ ਤੱਕ ਜਿਹੜੀਆਂ ਵੀਡੀਓ ਇਹ ਪਹੁੰਚਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।